ਦੀਵਾਲੀ ਲੰਘ ਗਈ ਹੈ ਤੇ ਦਿੱਲੀ ਵੱਲੋਂ ਦੁਬਾਰਾ ਰੌਲਾ ਪੈਣਾ ਸ਼ੁਰੂ ਹੋ ਗਿਆ ਕਿ ਪੰਜਾਬ ਨੇ ਪ੍ਰਦੂਸ਼ਣ ਘੱਲ ਦਿੱਤਾ ਦਿੱਲੀ ਦੀ 에어 ਕੁਆਲਿਟੀ ਦਾ ਜ਼ਿੰਮੇਵਾਰ ਪੰਜਾਬ ਬਣ ਗਿਆ ਇਲਜ਼ਾਮ ਲੱਗ ਰਿਹਾ ਹੈ ਕਿ ਪੰਜਾਬ ਦੇ ਕਿਸਾਨ ਜਿਹੜੇ ਆ ਉਹ ਪਰਾਲੀ ਵਾਧੂ ਸਾੜ ਰਹੇ ਆ ਜਿਸ ਕਾਰਨ ਦਿੱਲੀ ਦੇ ਵਿੱਚ ਪ੍ਰਦੂਸ਼ਣ ਵੱਧ ਗਿਆ ਹੈਰਾਨੀ ਹੁੰਦੀ ਹੈ ਸੁਣ ਕੇ ਕਿ ਦਿੱਲੀ ਦੀ 에어 ਕੁਆਲਿਟੀ ਦਾ ਸਿੱਧਾ ਸਿੱਧਾ ਇਲਜ਼ਾਮ ਪੰਜਾਬ ਤੇ ਕਿਵੇਂ ਲੱਗ ਜਾਂਦਾ ਜਦੋਂ ਦਿੱਲੀ ਵੱਲ ਜਾਈਦਾ ਪੰਜਾਬ ਵੱਲੋਂ ਤੇ ਵਿੱਚ ਹਰਿਆਣਾ ਵੀ ਆਉਂਦਾ ਹੈ ਹਰਿਆਣੇ ਵਿੱਚ ਵੀ ਝੋਨਾ ਲੱਗਦਾ ਹੈ ਉਧਰੋਂ ਯੂਪੀ ਵੀ ਆਉਂਦਾ ਹੈ ਦੂਜੇ ਪਾਸੇ ਉਧਰੋਂ ਵੀ ਝੋਨਾ ਲੱਗਦਾ ਹੈ ਉਧਰ ਵੀ ਪਰਾਲੀ ਸੜਦੀ ਹੈ ਤੇ ਪੰਜਾਬ ਦੇ ਉੱਤੇ ਸਿੱਧਾ ਇਲਜ਼ਾਮ ਕਿਵੇਂ ਆ ਜਾਂਦਾ ਇਹ ਹੀ ਸਵਾਲ ਸੀਮ ਭਗਵੰਤ ਮਾਨ ਚੁੱਕਦੇ ਨਜ਼ਰ ਆਏ ਨੇ ਔਰ ਨਾਲੋਂ ਨਾਲ ਹਲੂਣ ਦੇ ਨਜ਼ਰ ਆਏ ਨੇ ਸੁਨੀਲ ਜਾਖੜ ਨੂੰ ਰਵਨੀਤ ਬੱਟੂ ਨੂੰ ਹੈਰਾਨੀ ਤਾਂ ਇਸ ਗੱਲ ਦੀ ਹੁੰਦੀ ਹੈ ਕਿ ਜਦੋਂ ਦੁਹਾਈ ਦੇਣੀ ਹੁੰਦੀ ਸੀ ਕਿ ਪੰਜਾਬ ਦੇ ਖਾਤੇ ਦੇ ਵਿੱਚ 12000 ਕਰੋੜ ਰੁਪਇਆ ਪਿਆ ਉਦੋਂ ਤਾਂ ਬੜੀ ਛੇਤੀ ਪ੍ਰੈਸ ਕਾਨਫਰੰਸਾਂ ਹੋਈਆਂ ਖੈਰ ਚੰਗੀ ਗੱਲ ਹੈ ਉਦੋਂ ਇਹ ਮੁੱਦਾ ਚੱਕਿਆ ਵੀ ਹਰ ਇੱਕ ਚੈਨਲ ਨੇ ਚੱਕਿਆ ਹਰ ਇੱਕ ਮੀਡੀਆਦਾਰੇ ਨੇ ਚੱਕਿਆ ਔਰ ਫਰਜ਼ ਵੀ ਸੀ ਚੁਕਣਾ ਕਿ ਜੇ 12000 ਕਰੋੜ ਰੁਪਇਆ ਪਿਆ ਔਰ ਜੇ ਸੁਨੀਲ ਜਾਖੜ ਔਰ ਰਵਨੀਤ ਬਿੱਟੂ ਜੋ ਕਹਿ ਰਹੇ ਆ ਉਹ ਸੱਚ ਹੈ ਤਾਂ ਪੰਜਾਬ ਸਰਕਾਰ ਨੂੰ ਉਸ ਦਾ ਜਵਾਬ ਦੇਣਾ ਚਾਹੀਦਾ ਪਰ ਜਦੋਂ ਹੁਣ ਦਿੱਲੀ ਵੱਲੋਂ ਸਿੱਧਾ ਇਲਜ਼ਾਮ ਪੰਜਾਬ ਤੇ ਲੱਗ ਰਿਹਾ ਹੈ ਪ੍ਰਦੂਸ਼ਣ ਦਾ ਉਸ ਵੇਲੇ ਸੁਨੀਲ ਜਾਖੜ ਔਰ ਰਵਨੀਤ ਬਿੱਟੂ ਚੁੱਪ ਕਿਉਂ ਨੇ ਸਵਾਲ ਤਾਂ ਇਹ ਖੜਦਾ ਹੈ ਔਰ ਉਹੀ ਸਵਾਲ ਮੁੱਖ ਮੰਤਰੀ ਵੀ ਪੁੱਛਦੇ ਨਜ਼ਰ ਆ ਰਹੇ ਆ ਕਿ ਹੁਣ ਆਣ ਕੇ ਕਿਉਂ ਨਹੀਂ ਬੋਲਦੇ ਪਏ ਸੁਨੀਲ ਜਾਖੜ ਤੇ ਰਵਨੀਤ ਬਿੱਟੂ ਕੇ ਜਿਹੜੇ ਇਲਜ਼ਾਮ ਲੱਗ ਰਹੇ ਆ ਉਹ ਸੱਚ ਨੇ ਕਿ ਝੂਠ ਨੇ ਫਿਰ ਬੋਲਣਗੇ ਨਹੀਂ ਬੋਲਣਗੇ ਉਹ ਵਕਤ ਤੇ ਮਿਆਸਰ ਹੈ ਕਿਉਂਕਿ ਜ਼ਿਆਦਾਤਰ ਉਹੀ ਕੁਝ ਬੋਲਿਆ ਜਾਂਦਾ ਜੋ ਦਿੱਲੀੋਂ ਹੁਕਮ ਆਉਂਦਾ ਹੈ ਉਹ ਹਰ ਇੱਕ ਪਾਰਟੀ ਦੇ ਨਾਲ ਜੁੜਿਆ ਹੋਇਆ ਉਹ ਸਿਰਫ ਬੀਜੇਪੀ ਦੇ ਨਾਲ ਜੁੜਿਆ ਹੋਇਆ ਨਹੀਂ ਹੈ ਬੀਜੇਪੀ ਦੇ ਲੀਡਰ ਕਾਂਗਰਸ ਦੇ ਲੀਡਰ ਆਮ ਆਦਮੀ ਪਾਰਟੀ ਦੇ ਲੀਡਰ ਬਹੁਤ ਮੁੱਦਿਆਂ ਦੇ ਉੱਤੇ ਬਹੁਤ ਸਾਰੇ ਬਿਆਨ ਉਸੇ ਤਰ੍ਹਾਂ ਦੇ ਦਿੰਦੇ ਆ ਜਿਸ ਤਰ੍ਹਾਂ ਦੇ ਸੈਂਟਰ ਨੂੰ ਸੈਂਟਰ ਦੇ ਵਿੱਚ ਉਹਨਾਂ ਦੀ ਉਹਨਾਂ ਦੀ ਹਾਈ ਕਮਾਂਡਸ ਨੂੰ ਮਨਜ਼ੂਰ ਹੁੰਦੇ ਨੇ ਇਹਦੇ ਵਿੱਚ ਕੋਈ ਦੋ ਵਿਵਧਾ ਨਹੀਂ ਕੋਈ ਦੋ ਰਾਏ ਨਹੀਂ ਹੈ ਪਰ ਇਸ ਵੇਲੇ ਮੁੱਖ ਮੰਤਰੀ ਨੇ ਜਿਹੜੇ ਸਵਾਲ ਪੁੱਛੇ ਨੇ ਜਾਂ ਚੁੱਕੇ ਨੇ ਉਹ ਵਾਜਬ ਜ਼ਰੂਰ ਨਜ਼ਰ ਆ ਰਹੇ ਆ ਆਓ ਸੁਣਦੇ ਹਾਂ ਮੁੱਖ ਮੰਤਰੀ ਕੀ ਬੋਲੇਗੇ ਪਾਰਟੀ ਨੇ ਵਲੰਟੀਅਰਾਂ ਨਹੀਂ ਲੋਕਾਂ ਕੋਲੇ ਜਾ ਕੇ ਪਾਰਟੀ ਦਾ ਪ੍ਰਚਾਰ ਕਰਨਾ ਹੈ ਪਾਰਟੀ ਦੀਆਂ ਨੀਤੀਆਂ ਪਾਰਟੀ ਦੇ ਕੀਤੇ ਹੋਏ ਕੰਮ ਸਰਕਾਰ ਦੇ ਨਹੀਂ ਕੀਤੇ ਹੋਏ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਉਣਾ ਹੈ ਸੱਥਾਂ ਤੱਕ ਗੱਲਾਂ ਕਰਨੀਆਂ ਨੇ ਤੇ ਆਮ ਆਦੀ ਪਾਰਟੀ ਵਰਕਰਾਂ ਦੀ ਵਲੰਟੀਅਰਾਂ ਦੀ ਪਾਰਟੀ ਹੈ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪ੍ਰਚਾਰ ਪੱਖੋਂ ਕੋਈ ਕਮੀ ਨਹੀਂ ਛੱਡਾਂਗੇ ਅਸੀਂ ਕੋਈ ਨਫ਼ਰਤ ਵਾਲੀ ਰਾਜਨੀਤੀ ਜਾਂ ਕੋਈ ਧਰਮ ਦੇ ਨਾਂ ਤੇ ਕਿਸੇ ਨੂੰ ਲੜਾਉਣ ਭੜਕਾਉਣ ਵਾਲੀ ਰਾਜਨੀਤੀ ਨਹੀਂ ਕਰਦੇ ਅਸੀਂ ਸਕੂਲਾਂ ਦੀ ਗੱਲ ਕਰਦੇ ਹਾਂ ਅਸੀਂ ਵਧੀਆ ਹਸਪਤਾਲਾਂ ਦੀ ਗੱਲ ਕਰਦੇ ਹਾਂ ਅਸੀਂ ਬਿਜਲੀ ਦੀ ਗੱਲ ਕਰਦੇ ਹਾਂ ਸੜਕਾਂ ਦੀ ਗੱਲ ਕਰਦੇ ਹਾਂ ਅਸੀਂ ਇਨਫਰਾਸਟ੍ਰਕਚਰ ਦੀ ਗੱਲ ਕਰਦੇ ਹਾਂ ਅਜੀ ਤਰ੍ਹਾਂ ਕੀ ਗੱਲ ਕਰਦੇ ਸੋ 26 ਤਰੀਕ ਨੂੰ ਫੇਰ ਕਰੋੜ ਸ਼ੋ ਪਿੰਡਾਂ ਦੇ ਵਿੱਚ ਜਾਵਾਂਗੇ ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਹਜੇ ਨੇ ਜਿਹੜੇ ਰੈਲੀਆਂ 'ਚ ਨਹੀਂ ਪਹੁੰਚ ਸਕਦੇ ਕੰਮ ਤੇ ਗਏ ਹੁੰਦੇ ਆ ਉਸ ਵੇਲੇ ਜਾਂ ਧੜੀ ਤੇ ਗਏ ਹੁੰਦੇ ਆ ਜਾਂ ਕੋਈ ਹੋਰ ਰਜੇ ਮੈਚ ਹੁੰਦੇ ਆ ਤਾਂ ਜੀ ਉਹਨਾਂ ਦੇ ਪਿੰਡ ਜਾ ਕੇ ਗੱਲ ਕਰਾਂਗੇ ਉਹਨਾਂ ਨਾਲ ਤਾਂ ਉਹਨਾਂ ਨੂੰ ਵੀ ਜਿਹੜਾ ਉਸ ਅਸੀਂ ਸੰਗਰੂਰ ਦੇ ਵਿੱਚ ਇਹ ਸਫਲਤਾਪੂਰਵਕ ਇਸ ਤਰ੍ਹਾਂ ਦੇ ਕਰਦੇ ਰਹਿੰਦੇ ਆ ਕਿ ਅਸੀਂ ਆਪ ਲੋਕਾਂ ਕੋਲੇ ਜਾਂਦੇ ਆ ਕਿਉਂਕਿ ਲੋਕਤੰਤਰ ਚ ਲੋਕ ਵੱਡੇ ਨੇ ਸੋ ਲੋਕਾਂ ਕੋਲ ਜਾ ਕੇ ਉਹਨਾਂ ਨੂੰ ਜਿਹੜਾ ਮਿਲਾਂਗੇ ਦੁੱਖ ਸੁੱਖ ਵੀ ਸੁਣਾਗੇ ਤੇ ਬਾਕੀ ਅੱਜ ਪਤਾ ਲੱਗ ਜਾਊਗਾ ਕਿ ਕਿਹਦਾ ਬਟਨ 99 ਨੰਬਰ ਤੇ ਆ ਫਿਰ ਬਾਕੀ ਸਾਰੀਆਂ ਪਾਰਟੀਆਂ ਵੀ ਆਪਣਾ ਆਪਣਾ ਪ੍ਰਚਾਰ ਕਰ ਰਹੀਆਂ ਨੇ ਹਰੇਕ ਨੂੰ ਹੱਕ ਹੈ ਉਹ ਆਪਣਾ ਏਜੰਡਾ ਦੱਸਣ ਅਸੀਂ ਆਪਣਾ ਏਜੰਡਾ ਦੱਸਾਂਗੇ ਲੋਕਾਂ ਨੂੰ ਜਿਹੜੀ ਚੀਜ਼ ਪਸੰਦ ਆਊਗੀ ਫੈਸਲਾ ਆਪ ਦੀ ਕਿਸਾਨ ਦੀ ਮਿਹਰਤ ਦੇ ਦੇਖੋ ਭਾਜਪੀ ਤਾਂ ਹਰੇਕ ਗੱਲ ਦੀ ਪੰਜਾਬ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ ਜੀ ਮਤਲਬ ਹਜੇ ਤਾਂ ਸਾਡੀ ਤਾਂ 70 80% ਤਾਂ ਜੇ ਸਾਡੀ ਫਸਲ ਹੀ ਨਹੀਂ ਆਈ ਤੇ ਅਸੀਂ ਇਹ ਤਾਂ ਹਜੇ ਅੱਗ ਲਾਈ ਹੋਈ ਨਹੀਂ ਤੇ ਨਾਲੇ ਧੂਆਂ ਕਹਿੰਦਾ ਦਿੱਲੀ ਪਹੁੰਚ ਗਿਆ ਦਿੱਲੀ ਧੂਆਂ ਪਹੁੰਚਣ ਵਾਸਤੇ ਨਾ ਘੱਟੋ-ਘੱਟ 70 ਤੋਂ 80 ਕਿਲੋਮੀਟਰ ਦੀ ਸਪੀਡ ਤੇ ਨਾਰਥ ਤੋਂ ਸਾਊਥ ਨੂੰ ਜੇ ਹਵਾ ਚੱਲੂਗੀ ਤਾਂ ਵੀ ਤਰਨ-ਤਰਨ ਤੋਂ ਜਾ ਲੁਧਿਆਣੇ ਤੋਂ ਧੂਆਂ ਪਹੁੰਚਣ ਨੂੰ 10 ਦਿਨ ਲੱਗ ਜਾਣਗੇ ਹਵਾ ਚੱਲ ਹੀ ਰਹੀ ਠੀਕ ਹੈ ਤੇ ਹਰਿਆਣਾ ਫਿਰ ਅਸੀਂ ਪਾਈਪ ਰਾਹੀਂ ਭੇਜਦੇ ਉੱਥੇ ਦਿੱਲੀ 'ਚ ਧੂਆਂ ਹਰਿਆਣਾ ਹਰਿਆਣਾ ਵੀ ਤਾਂ ਵਿਚਾਲੇ ਪੈਂਦਾ ਯੂਪੀ ਵੀ ਤਾਂ ਅਜਾ ਧੂਆਂ ਜਾ ਕੇ ਦਿੱਲੀ ਖੜ ਜਾਂਦਾ ਨਾ ਦਿੱਲੀ ਤੋਂ ਵੀ ਘਾ ਲੱਗ ਜਾਂਦਾ ਹੁਣਾ ਫਿਰ Rajasthan ਵੀ ਹੈ ਹਰਿਆਣਾ ਵੀ ਹੈ ਯੂਪੀ ਵੀ ਹੈ ਉਹ ਵੀ ਫਸਲਾਂ ਬੀਜਦੇ ਨੇ ਉਹ ਵੀ ਝੋਨਾ ਉਹੜੀ ਵੀ ਹੁੰਦਾ ਤੇ ਹੁਣ 170 ਲੱਖ ਮੀਟਰ ਕਟਾਨ ਅਸੀਂ ਝੋਨਾ ਦੇਵਾਂਗੇ ਫਿਰ ਉਹ ਨਾ ਲਓ ਜੀ ਫਿਰ ਉਦੋਂ ਤਾਂ ਕਹਿੰਦੇ ਮਨਤਾ ਕਰਦੇ ਆ ਸਾਨੂੰ ਤੇ ਜਦੋਂ ਜਦੋਂ ਪਰਾਲੀ ਆਉਂਦੀ ਹੈ ਅਸੀਂ ਕਹਿੰਨੇ ਵੀ ਤੁਸੀਂ ਸਾਨੂੰ ਕੰਪਨਸੇਸ਼ਨ ਦੇ ਦਿਓ ਚਾਹੇ ਮਿੱਟੀ ਚ ਦੱਬੀਏ ਖੂਹ ਚ ਛੁੱਟੀਏ ਜਿਵੇਂ ਮਰਜ਼ੀ ਕਰੀਏ ਪਰ ਪਰ ਏਕੜ ਸਾਨੂੰ ਪਰਾਲੀ ਦਾ ਕੋਈ ਕੰਪਨਸੇਸ਼ਨ ਦੇ ਦਿਓ ਨਾ ਪੈਸੇ ਦਾ ਦੇਣੇ ਨਹੀਂ ਬਾ ਗਾਲਾਂ ਕੱਢਣੀਆਂ ਸੋ ਇਹ ਬਹੁਤ ਮਤਲਬ ਸ਼ਰਮਨਾ ਗੱਲ ਹੈ ਕਿ ਇੱਕ ਐਸੀ ਸਟੇਟ ਜਿਹੜੀ ਆਜ਼ਾਦੀ ਵੇਲੇ ਸਭ ਤੋਂ ਅੱਗੇ ਰਹੀ ਹਰੀ ਕ੍ਰਾਂਤੀ ਵੇਲੇ ਢਿੱਡ ਭਰਿਆ ਦੇਸ਼ ਦਾ ਅੱਜ ਪਰ ਰਹੇ ਆ ਪਰ ਇਲਜ਼ਾਮ ਸਾਰੇ ਸਾਡੇ ਤੇ ਆਉਂਦੇ 11 ਕਿੰਨੇ ਇੰਡੈਕਸ ਇਹ ਹਰ ਸਾਲ ਬਖਦੀ ਹੈ ਹਰ ਸਾਲ ਇਹਹੀ ਇਲਜ਼ਾਮ ਲੱਗਦਾ ਹੈ ਕਿ ਕਿਸਾਨ ਪਰਾਲੀ ਸਾੜਦੇ ਨੇ 에ਅਰ ਕੁਆਲਿਟੀ ਇੰਡੈਕਸ ਜਿਹੜਾ ਉਹ ਦਿੱਲੀ ਦਾ ਖਰਾਬ ਹੋ ਜਾਂਦਾ ਇੱਕ ਮਿੰਟ ਹਜੇ ਤਾਂ ਪਰਾਲੀ ਸਾੜੀ ਨਹੀਂ ਹੁਣ ਦਿੱਲੀ ਦਾ ਇੰਡੈਕਸ ਕਿੱਥੇ ਫਿਰਦਾ 400 ਤੋਂ ਉੱਪਰ ਫਿਰਦਾ 500 ਤੋਂ ਉੱਪਰ ਫਿਰਦਾ ਫਿਰ ਹੁਣ ਕਿੱਥੋਂ ਆ ਗਿਆ ਫਿਰ ਉਹ ਪਸੋ ਭੈਜੁੰਦੇ ਆ ਜੀ ਸਰਸੇਵਰਾਂ ਨੂੰ ਸਿਰਸੇਵਰਾਂ ਨੂੰ ਉਹਨਾਂ ਨੂੰ ਬਿਠਾਉਂਦੇ ਨੇ ਗੀ ਗਾਣਾ ਘੜ ਦੋ ਪੰਜਾਬ ਨੂੰ ਫਿਰ ਆਜੋ ਫਿਰ ਇੱਥੇ ਵੋਟ ਲੈਣਾ ਕਿਉਂਕਿ ਪੰਜਾਬ ਚੋਂ ਵੋਟਾਂ ਮਿਲਦੀਆਂ ਨੇ ਉਹਨਾਂ ਨੂੰ ਪੰਜਾਬ ਨੂੰ ਬਦਨਾਮ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ ਮੈਂ ਤਾਂ ਇੱਥੋਂ ਤੱਕ ਕਹਿਣਾ ਕਿ ਇਹਨਾਂ ਦਾ ਵਾਸ ਨਹੀਂ ਚੱਲਦਾ ਜੀ ਇਹਨਾਂ ਕੋਲੇ ਨੰਬਰ ਨਹੀਂ ਹੈਗੇ ਇਹਨੇ ਪਾਰਲੀਮੈਂਟ ਚ ਨਹੀਂ ਤਾਂ ਇਹ ਜਨਗਨਮਨ ਦੇ ਵਿੱਚੋਂ ਵੀ ਪੰਜਾਬ ਕੱਢ ਦੇਣਗੇ ਪੰਜਾਬ ਸਿੰਧ ਗੁਜਰਾਤ ਮਰਾਠਾ ਉਹਦੇ ਯੂਪੀ ਕਰ ਦੇਣਗੇ ਇਹ ਜੇ ਇਹਨਾਂ ਦਾ ਵਾਸ ਚੱਲੇ ਤਾਂ ਇੰਨਾ ਜ਼ਿਆਦਾ ਨਫ਼ਰਤ ਪੰਜਾਬ ਨੇ ਕਿਉਂ ਪਾਲ ਰੱਖੀ ਹੈ ਕਿਉਂਕਿ ਵੋਟਾਂ ਨਹੀਂ ਪੈਂਦੀਆਂ ਕਿਉਂਕਿ ਕਿਸਾਨਾਂ ਨੇ ਜਿਹੜਾ ਅੰਦੋਲਨ ਕਰਕੇ ਮੋਦੀ ਦਾ ਯੂ ਟਰਨ ਮਰਵਾਤਾ ਬਸ ਉਹ ਦਿਲ 'ਚ ਰੱਖੀ ਬੈਠੇ ਆ ਹੜਾ ਵੇਲੇ 1600 ਕਰੋੜ ਕਹਿ ਗਏ ਹਜੇ ਤੱਕ ਨਹੀਂ ਆਇਆ ਕੁਝ ਠੀਕ ਹੈ ਜੀ ਤੇ ਤਾਲਿਬਾਨ ਨੂੰ 500 ਕਰੋੜੋਂ ਹਾਲੇ ਸੇ ਦੇ ਨਹੀਂ ਪਹੁੰਚ ਗਿਆ ਜਿਹੜੇ ਸਾਨੂੰ ਪਹਿਲਾਂ ਲੁੱਟ ਕੇ ਆਉਂਦੇ ਲੁੱਟ ਕੇ ਜਾਂਦੇ ਰਹੇ ਠੀਕ ਹੈ ਨਾ ਸੋ ਇਸ ਕਰਕੇ ਇੱਥੋਂ ਇਹ ਪਤਾ ਲੱਗਦਾ ਹੈ ਕਿ ਭਾਜਪਾ ਜਿਹੜੀ ਹੈ ਕਦੇ ਵੀ ਪੰਜਾਬ ਅੱਖੀ ਨਹੀਂ ਹੈਗੀ ਸਾਡਾ 50000 ਕਰੋੜ ਰੁਪਏ ਸਾਡਾ ਜੀਐਸਟੀ ਦਾ 8000 ਕਰੋੜ ਰੁਪਏ ਸਾਡਾ ਆਰਡੀਐਫ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਰੋਕੀ ਬੈਠੇ ਉਹ ਮੰਡੀਆਂ ਦੇ ਹੀ ਐ ਮੰਡੀਆਂ ਨੂੰ ਜਾਣ ਵਾਲੀਆਂ ਸੜਕਾਂ ਦਾ ਉਹੀ ਦੇ ਦਿਓ ਅਸੀਂ ਕੋਈ ਪੈਕੇਜ ਨਹੀਂ ਮੰਗਦੇ ਸਪੈਸ਼ਲ ਉਹੀ ਦੇ ਦਿਓ ਅਸੀਂ ਉਹਦੇ ਨਾਲ ਸਾਰ ਲਾ ਪਰ ਨਹੀਂ ਬਗ ਹਾਂ ਬਿਹਾ ਹਰਚ ਦੇਣਾ ਦਾਦਾ 1000 ਰੁਪਏ ਲੇਡੀਜ਼ ਨੂੰ ਕਿਉਂਕਿ ਵੋਟਾਂ ਨੇ ਅਸਾਮ ਚ ਦੇ ਦੇਣਾ ਕਿਉਂਕਿ ਵੋਟਾਂ ਨੇ ਪੰਜਾਬ ਚ ਪੰਜਾਬ ਚ ਵੋਟਾਂ ਮਿਲਦੀਆਂ ਨਹੀਂ ਤੇ ਹੁਣ ਕਿੱਥੇ ਨੇ ਕੈਪਟਨ ਮਹਿੰਦਰ ਸਿੰਘ ਉਹ ਬੀਜੇਪੀ ਚ ਨੇ ਉਠਾਓ ਬਾਜ ਵੀ ਤੂੰ ਆ ਥੋੜਾ ਆਪਣਾ ਜਾਂਦਾ ਪੰਜਾਬ ਦਾ ਜਾਕਰ ਸਾਹਿਬ ਕਿੱਥੇ ਨੇ ਬੀਜੇਪੀ ਚ ਨੇ ਪ੍ਰਧਾਨ ਨੇ ਹੁਣ ਪੁੱਛੋ ਜੀ ਕਿ ਤੂੰ ਆਉਂਦਾ ਬਿੱਟੂ ਨੂੰ ਕਰਕੇ ਬਿੱਟੂ ਕਿੱਥੇ ਸਾਂ ਲੈਂਦਾ ਦਿੱਲੀ ਲੈਂਦਾ ਜਾਂ ਪੰਜਾਬ ਚ ਲੈਂਦਾ ਬਿੱਟੂ ਨੂੰ ਕਿਹੜਾ ਤੂੰ ਆ ਬਿੱਟੂ ਕਿਹੜਾ ਤੂੰ ਇੱਜ ਲੈ ਰਹਿ ਅੱਜ ਕੱਲ ਦੱਸ ਇਹ ਦੱਸ ਇਹਨਾਂ ਬਿੱਟੂ ਕਿਹੜੇ ਤੂੰ ਇੱਜ ਲੈ ਰਹਿ ਰਿਹਾ ਦਿੱਲੀ ਵਾਲੇ ਚ ਰਹਿ ਰਿਹਾ ਜਾਂ ਪੰਜਾਬ ਵਾਲੇ ਚ ਰਹਿ ਰਿਹਾ ਜਾਣੇ ਆਣੇ ਫਿਰਦਾ ਜਾਂ ਕਿੱਥੇ ਫਿਰਦਾ ਪੁੱਛੋ ਇਹਨਾਂ ਨੂੰ ਜਿਹੜੇ ਆ ਬੀਜੇਪੀ ਚ ਸਾਰੀ ਕਾਂਗਰਸ ਜਿਹੜੀ ਬੀਜੇਪੀ ਫਤੀਜੰਗ ਬਾਜਵਾ ਨੂੰ ਪੁੱਛੋ ਕਿ ਜੀ ਕਿਹੜਾ ਤੂੰ ਐ ਜਦੋਂ ਇੱਥੇ ਆਉਣਗੇ ਉਹ ਵੋਟਾਂ ਲੈਣ ਉਹ ਲੋਕ ਪੁੱਛ ਲੈਣਗੇ ਜਾਂ 11 ਤਰੀਕ ਨੂੰ ਲੋਕ ਦੱਸ ਦੇਣਗੇ ਫਿਰ ਜੇ ਨਹੀਂ ਪੁੱਛ ਨਹੀਂ ਦੱਸਦਾ ਜਵਾਬ ਦਿੰਦੇ 11 ਤਰੀਕ ਨੂੰ ਲੋਕ ਜਵਾਬ ਦੇ ਦੇਣਗੇ ਵੀ ਤੂੰ ਆ ਤਾਂ ਤੁਹਾਡਾ ਅਸੀਂ ਐਂ ਕੱਢਾਂਗੇ ਬਹੁਤ ਸਾਫ ਚਰਨਤਾਰ ਦੇ ਲੋਕਾਂ ਨੂੰ ਪੀਸ ਲੈਣਾ ਜੁਣੀ ਤੂ ਦੇਖੋ ਮੈਂ ਇਹੀ ਕਹਿਣਾ ਚਾਹੂੰਗਾ ਕਿ ਬੜਾ ਦੁੱਖ ਇਸ ਇਲਾਕੇ ਨੇ ਚੱਲਿਆ ਬੜੇ ਬੜੇ ਕਾਲੇ ਬੋਲੀਆਂ ਰਾਤਾਂ ਇਸ ਇਲਾਕੇ ਨੇ ਦੇਖੀਆਂ ਹੋਈਆਂ ਨੇ ਦਿਨ 'ਚ ਵੀ ਨੇਰ ਪੈਂਦਾ ਦੇਖਿਆ ਹੋਇਆ ਠੀਕ ਹੈ ਨਾ ਹੁਣ ਤਰੱਕੀ ਵਾਲੇ ਪਾਸੇ ਚੱਲੀਏ ਸਕੂਲਾਂ ਵਾਲੇ ਪਾਸੇ ਚੱਲੀਏ ਬੱਚਿਆਂ ਨੂੰ ਪੜਾ ਕੇ ਵੱਡੇ ਵੱਡੇ ਅਹੁਦਿਆਂ ਤੱਕ ਪਹੁੰਚਾਈਏ ਕਾਲਜ ਜੁਨੀਵਰਸਟੀਆਂ ਖੋਲ੍ਹੀਏ ਸੜਕਾਂ ਬਣਾਈਏ ਬਿਜਲੀ ਜਿਹੜੀ ਹੈ ਉਹ ਉਹਨੂੰ ਜਿਹੜਾ ਬਿਲਕੁਲ ਘਰ ਘਰ ਤੱਕ ਪਹੁੰਚਾਈਏ ਤੇ ਫੈਸਲਾ ਸੋਚ ਕੇ ਮਾਝੇ ਵਾਲੇ ਕਦੇ ਫੈਸਲਾ ਗਲਤ ਨਹੀਂ ਲੈਂਦੇ ਸੋਚ ਕੇ ਫੈਸਲਾ ਮਾਝੇ ਵਾਲੇ ਲੈਣਗੇ ਕਿਉਂਕਿ ਇਹਨਾਂ ਨੇ ਬਹੁਤ ਕੁਝ ਪਿੰਡੇ ਤੇ ਹੰਡਾਇਆ ਹੋਇਆ ਆਪਣੇ ਤੇ ਹਰੇ ਘਰ ਚ ਪਰਚਾ ਪਰਚਾ ਕਲਚਰ ਬਹੁਤ ਹੈ ਤੇ ਕਾਂਗਰਸਾਂ ਕੀ ਕਾਲੀਆਂ ਦੇ ਪਰਚੇ ਕਾਲੀ ਆ ਕੇ ਕਾਂਗਰਸਾਂ ਦੇ ਪਰਚੇ ਹੁਣ ਕਿਤੇ ਜਾ ਕੇ ਪੁਲਿਸ ਵੀ ਵਿਲੀ ਹੋਈ ਏ ਥੋੜਾ ਜਿਹਾ ਨਿਆਂ ਦੇ ਪਰਚਿਆਂ ਤੋਂ ਲੋਕਾਂ ਨੂੰ ਵੀ ਨਿਜਾਤ ਮਿਲੀ ਏ ਕਹਿੰਦੇ ਹੁਣ ਨਹੀਂ ਹੁੰਦੇ ਪਰਚੇ ਪਰ ਹਜੇ ਵੀ ਡਰਾ ਹੈਗਾ ਪੁਰਾਣਾ ਬੈਠਾ ਹੋਇਆ ਸੋ ਖਤਮ ਹੋ ਜਾਊਗਾ ਇਹ ਤਾਂ ਹੁਣ ਤਾਂ ਕਹਿੰਦੇ ਹੀ ਜਾਂਦੇ ਅਸੀਂ ਆਹ ਕਰਦੇ ਆਂਗੇ ਅਸੀਂ ਉਹ ਕਰਦੇ ਆਂਗੇ ਸਾਡੀ ਵਾਰੀ ਆ ਲੈਣ ਦੀ ਅਸੀਂ ਆਹ ਕਰਦੇ ਆਂਗੇ ਇਹ ਇਹ ਰਾਜਨੀਤੀ ਕਰ ਰਹੇ ਨੇ ਸਾਡੀ ਵਾਰੀ ਆ ਲੈਣ ਦੀ ਵਾਰੀ ਨੂੰ ਕੀ ਪਾਣੀ ਦੀ ਵਾਰੀ ਐ ਨੱਕਾ ਵਡਣਗੇ ਕੋਈ ਕੋਈ ਏਜੰਡਾ ਦਿੰਦੇ ਅਸੀਂ ਪੰਜਾਬ ਦਾ ਆ ਕਰਦਾਂਗੇ ਆ ਕਰਦਾਂਗੇ ਨਾ ਭਗਵੰਤ ਮਾਨ ਨੂੰ ਗਾਲਾਂ ਦਿੰਦੇ ਆ ਇਥੋਂ ਹੀ ਸਿੱਧ ਹੁੰਦਾ ਹੈ ਕਿ ਆਮ ਬੰਦਿਆਂ ਨੂੰ ਇਹ ਜਰਦੀ ਨਹੀਂ ਕਦੇ ਸਾਨੂੰ ਮਟੀਰੀਅਲ ਕਹਿੰਦੇ ਆ ਕਦੇ ਸਾਡੇ ਐਮ.ਐਲ.ਏ ਨੂੰ ਜਮੂਰੇ ਕਹਿੰਦੇ ਆ ਠੀਕ ਹੈ ਨਾ ਠੀਕ ਹੈ ਤੁਸੀਂ ਭਾਈ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੋ ਸਾਡੇ ਬਾਪੂ ਨਹੀਂ ਕਰਦੇ ਸੀਗੇ ਅਸੀਂ ਆਟੇ ਦੇ ਬਿਸਕੁਟਾਂ ਵਾਲੇ ਆ ਪਰ ਇਹਦਾ ਮਤਲਬ ਥੋੜੀ ਸਾਨੂੰ ਗਾਲਾਂ ਕੱਢ ਕੇ ਜਾਓਗੇ ਤੁਸੀਂ ਸਾਨੂੰ ਵੀ ਕਾਗਜ਼ ਭਰਨੇ ਆ ਗਏ ਸਾਨੂੰ ਵੀ ਸਰਕਾਰਾਂ ਚਲਾਉਣੀਆਂ ਆ ਗਈਆਂ ਇਹੀ ਦੁੱਖ ਹੈ ਇਹਨਾਂ ਨੂੰ ਕਿ ਇੱਥੇ ਸਾਡੇ ਪੀਆ ਪੁੱਤ ਬੈੰਦੇ ਹੁੰਦੇ ਸੀ ਇਹਨਾਂ ਕੁਰਸੀਆਂ ਤੇ ਤੇ ਇਹਨਾਂ ਕੁਰਸੀਆਂ ਤੇ ਹੁਣ ਇਹ ਕਿਉਂ ਬਹਿ ਗਏ ਸੋ ਇਹਨਾਂ ਨੇ ਠੇਕਾ ਲਿਆ ਕੋਈ ਨੰਬਰਦਾਰੀ ਆ ਇਹ ਥੈਂਕ ਬੈਂਗਸਰ ਬਣਾਏ ਕੀ ਨਹੀਂ ਹੈ ਜੀ ਕੋਈ ਗੈਂਗਸਟਰ ਬਣਾਏ ਕੀ ਨਹੀਂ ਹੈ ਜੇ ਬਤੁਰਤੇ ਜਾਈਏ ਗੈਂਗਸਟਰ ਇਹਨਾਂ ਨੇ ਪੈਦਾ ਕੀਤੇ ਵੋਟਾਂ ਵੇਲੇ ਜਿਹੜੀ ਹੈ ਕਿ ਤੁਸੀਂ ਸਾਨੂੰ ਨਾ ਪਾ ਗਿਆਂ ਤਾਂ ਅਸੀਂ ਤੁਹਾਡਾ ਨੁਕਸਾਨ ਕਰਾਂਗੇ ਹਰਮੀਤ ਜੀ ਨੂੰ ਤੇ ਆਏ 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 ਤਮ ਕਹਿੰਦੇ ਕਿ ਵੋਟਾਂ ਲੈ ਲਣਗੇ ਹਰਮੀਤ ਜੀ ਨੂੰ ਤਮ ਕਹਿੰਦੇ ਰਹੇ ਤਨ ਕੋਈ ਤਨ ਮੌ ਕਰਦੇ ਕਿ ਆਏ ਵੋਟਾਂ ਲੈਣਗੇ ਪੋਟਾਂ ਜਿਹੜੀਆਂ ਲੋਕ ਜਿਹੜੇ ਨੇ ਵੋਟਾਂ ਹੱਥ ਬਨ ਕੇ ਮਿਲਦੀਆਂ ਲੋਕਾਂ ਵੋਟਾਂ ਲੋਕਾਂ ਦੇ ਦੁੱਖ ਸੁੱਖ ਚ ਸਹਾਇ ਹੋ ਕੇ ਮਿਲਦੀਆਂ ਵੋਟਾਂ ਤਾਂ ਕੇ ਨਹੀਂ ਮਿਲਦੀਆਂ 14 ਤਰੀਕ ਨੂੰ ਦੇਖ ਲਿਓ ਫਿਰ ਕੀ ਕਰਦੇ ਠੀਕ ਹੈ ਨਾ ਅਸੀਂ ਤਾਂ ਕੋਸ਼ਿਸ਼ ਕਰ ਰਹੇ ਹਾਂ ਪੰਜਾਬ ਚੋਂ ਗੈਂਗਸਟਰ ਬਾਦ ਪੰਜਾਬ ਚੋਂ ਸਮੱਗਲਿੰਗ ਆ ਨਸ਼ਾ ਆ ਆ ਸਾਰਾ ਖਤਮ ਹੋਵੇ ਪੰਜਾਬ ਦੇ ਲੋਕ ਜਵਾਕਾਂ ਨੂੰ ਨੌਕਰੀਆਂ ਮਿਲਣ ਹੁਣ ਬਾਹਰਲੇ ਮੁਲਕਾਂ ਚ ਵੀ ਅਨਰੈਸਟ ਹੋ ਗਿਆ ਜੀ ਉਧਰੋਂ ਇਧਰੋਂ ਕੱਢਣ ਲੱਗ ਗਏ ਉਹ ਕਿੱਥੇ ਜਾਵਾਂਗੇ ਫਿਰ ਨਾ ਇਧਰ ਪੱਕੇ ਆ ਨਾ ਉਧਰ ਪੱਕੇ ਆ ਕਿੱਥੇ ਪੱਕੇ ਆ ਫਿਰ ਧਰਤੀ ਤੇ ਤਾਂ ਆਏ ਆ ਇਨਸਾਨ ਦੇ ਰੂਪ ਚ ਪਰ ਸਿਸਟਮ ਨੇ ਪਹਿਲਾਂ ਇਧਰੋਂ ਕੱਢ ਤੇ ਉਧਰਲਾ ਸਿਸਟਮ ਉਹਨੂੰ ਇਧਰ ਨੂੰ ਕੱਢੀ ਜਾਂਦਾ ਜਾਵਾਂਗੇ ਕਿੱਥੇ ਅਸੀਂ ਅਸੀਂ ਸਰਕਾਰ ਆਮ ਲੋਕਾਂ ਦੀ ਚੁਣੀ ਹੋਈ ਹੈ ਅਸੀਂ ਉਹਨਾਂ ਨੂੰ ਸੰਭਾਲਾਂਗੇ ਬੱਚਿਆਂ ਨੂੰ ਅਸੀਂ ਉਹਨਾਂ ਨੂੰ ਕੰਮਕਾਰ ਵੀ ਕਰਾਵਾਂਗੇ ਪ੍ਰਾਈਵੇਟ ਸੈਕਟਰ ਚ ਵੀ ਨੌਕਰੀਆਂ ਦੇਵਾਂਗੇ ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ ਬਿਜ਼ਨਸ ਵਾਸਤੇ ਮਾਹੌਲ ਤਿਆਰ ਕਰਾਂਗੇ ਉਹਨਾਂ ਨੂੰ ਜਿਹੜਾ ਸਫਲ ਹੋਣ ਦੇ ਵਿੱਚ ਅਸੀਂ ਜਿਹੜਾ ਮਦਦ ਕਰਾਂਗੇ ਅਸੀਂ ਸਫਲਤਾ ਚ ਸਾਂ ਨਹੀਂ ਪਾਉਂਦੇ ਵੀ ਢਾਬਾ ਖੋਲ ਲਿਆ ਢਾਬਾ ਚੱਲਣ ਲੱਗਿਆ ਲਿਆ ਦੇ ਹੁਣ ਐਨੇ ਲਿਆ ਢਾਬੇ ਚ ਮੇਰਾ ਹਿੱਸਾ ਹੈ ਬੱਸਾਂ ਚ ਮੇਰਾ ਹਿੱਸਾ ਹੈ ਕੁਝ ਨਹੀਂ ਛੱਡੇ ਇਹਨਾਂ ਨੇ ਸਮੋਸਿਆਂ ਦੀ ਰੇੜੀ ਦਾ ਕਿੱਸਾ ਪਾ ਲਿਆ ਤੇ ਹੁਣ ਆ ਕੇ ਕਹਿੰਦੇ ਨੇ ਖੇਤਰੀ ਪਾਰਟੀ ਹੈ ਜੀ ਖੇਤਰੀ ਪਾਰਟੀ ਨੂੰ ਵ ਖੇਤਰੀ ਪਾਰਟੀ ਦੇ ਮਨਜੇ ਹੋਇਆ ਹਜੇ ਹਜੇ ਤੱਕ ਅਸੀਂ ਤਾਬ ਨਹੀਂ ਆਏ ਖੇਤਰੀ ਪਾਰਟੀ ਨੂੰ ਜਿਆਦਾ ਪਤਾ ਹੁੰਦਾ ਵੀ ਕੌਣ ਸਮੋਸੇ ਵੇਚਦਾ ਕੌਣ ਆਲੂ ਵੇਚਦਾ ਕੌਣ ਕਚੋਰੀਆਂ ਵੇਚਦਾ ਕਿਹਦੇ ਕੋਲ ਸ਼ਕਰਗੰਦੀ ਹੈ ਉਹ ਖੇਤਰੀ ਵਾਲਿਆਂ ਨੂੰ ਜਿਆਦਾ ਪਤਾ ਹੁੰਦਾ ਸੋ ਇਸ ਕਰਕੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਾਤੀਆਂ ਸਾਡੇ ਘਰੇ ਸਾਡਾ ਬਾਪੂ ਸੇਫ ਨਹੀਂ ਹੈਗਾ ਗੁਰੂ ਗ੍ਰੰਥ ਸਾਹਿਬ ਨੂੰ ਬਾਪੂ ਮੰਨਦੇ ਆਂ ਸੀ ਆਪਣਾ ਉਹ ਸੇਫ ਨਹੀਂ ਹੈਗਾ ਅਸੀਂ ਕੋਸ਼ਿਸ਼ ਕਰ ਰਹੇ ਆਂ ਕਿ ਕੋਰਟਾਂ ਦੇ ਵਿੱਚ ਇਹਨਾਂ ਦੇ ਆਪਦੇ ਬਣਾਏ ਹੋਏ ਕੇਸ ਨੇ ਹੁਣ ਆਪ ਆਪਦੇ ਵਿਰੁੱਧ ਕਿਵੇਂ ਲਿਖ ਲੈਣਗੇ ਅਸੀਂ ਵੱਡੇ ਵੱਡੇ ਵਕੀਲ ਹਾਇਰ ਕਰਕੇ ਸਭ ਨੂੰ ਸਜ਼ਾ ਮਿਲੂਗੀ ਜਿਹਨੇ ਕੋਈ ਨੁਕਸਾਨ ਕੀਤਾ ਹੈ ਚਾਹੇ ਧਾਰਮਿਕ ਪੱਖੋਂ ਚਾਹੇ ਸਮਾਜਿਕ ਪੱਖੋਂ ਚਾਹੇ ਆਰਥਿਕ ਪੱਖੋਂ ਪੰਜਾਬ ਦਾ ਜਿਹਨੇ ਵੀ ਨੁਕਸਾਨ ਕੀਤਾ ਉਹ ਜਿਹੜਾ ਹੈ ਉਹਦੇ ਕੋਈ ਤਰਸ ਨਹੀਂ ਕੋਈ ਹਮਦਰਦੀ ਨਹੀਂ ਉਹਨਾਂ ਨੂੰ ਆਪਣੀ ਜਗ੍ਹਾ ਜਿਹੜੀ ਬਣਦੀ ਹੈ ਉਹ ਜ਼ਰੂਰ ਮਿਲੂਗੀ ਠੀਕ ਹੈ ਡਾਕਟਰ ਸੋਲ ਦੇ ਮਿਸਿਸ ਜਿਹੜੇ ਨੇ ਅੱਜ ਸਟੇਜ ਤੇ ਦਿਖਾਈ ਦਿੱਤੇ ਨੇ ਅੱਜ ਨਜ਼ਰ ਆਏ ਨੇ ਲੇਕਿਨ ਉਹਨਾਂ ਦੇ ਪਰਿਵਾਰ ਦੇ ਹੀ ਇੱਕ ਹੋਰ ਜੀ ਜਿਹੜਾ ਅਜ਼ਾਦ ਕਲੀਨਿਕ ਹੈ ਹਰ ਇੱਕ ਨੂੰ ਅਕੈ ਪਰ ਉਹਨਾਂ ਪਰਿਵਾਰ ਸਾਡੇ ਨਾਲ ਹੈ ਜੀ ਅੱਜ ਉਹਨਾਂ ਦੇ ਧਰਮ ਪਤਨੀ ਆਏ ਨੇ ਉਹਨਾਂ ਨੇ ਕਿਹਾ ਕਿ ਸੋਲ ਉਹ ਸਾਥ ਨਹੀਂ ਚੱਲਣਾ ਪਾਰਟੀ ਨੇ ਜੋ ਦਿੱਤਾ ਪਾਰਟੀ ਨੇ ਦਿੱਤਾ ਹੈ ਪੜਾ ਲਿਖਿਆ ਪਰਿਵਾਰ ਹੈ ਡਾਕਟਰ ਪਰਿਵਾਰ ਹੈ ਟੀਚਰ ਪਰਿਵਾਰ ਹੈ ਤੇ ਅਸੀਂ ਤਾਂ ਧੰਨਵਾਦ ਵੀ ਕਰਦੇ ਹਾਂ ਉਹਨਾਂ ਦਾ ਪਰ ਪਰਿਵਾਰ ਦੇ ਨਾਲ ਵੀ ਖੜਾਗੇ ਅਸੀਂ ਹਰ ਹਰ ਸਟੇਜ ਤੇ ਅਸੀਂ ਸੋਲ ਸਾਹਿਬ ਨੂੰ ਸ਼ਰਧਾਂਜਲੀ ਦੇ ਕੇ ਸ਼ੁਰੂ ਕਰਦੇ ਹਾਂ ਤੇ ਆਉਣੀ ਤਾਂ ਨਹੀਂ ਚਾਹੀਦੀ ਸੀ ਇਲੈਕਸ਼ਨ ਪਰ ਕੋਈ ਨਹੀਂ ਕੁਦਰਤ ਨੂੰ ਹੋਰ ਮਨਜ਼ੂਰ ਸੀ ਪਰ ਬਾਕੀ ਹਰੇਕ ਨੂੰ ਹੱਕ ਹੈ ਜੀ ਮਸ਼ੀਨ ਦੇ ਵਿੱਚ ਆਪਣਾ ਬਟਨ ਆਪਣੇ ਨਾਮ ਦਾ ਬਟਨ ਰਖਾਉਣ ਦਾ ਬਾਕੀ ਦੇ ਲੋਕ ਦਾ